ਚੰਗੀ ਗੱਲ ਸੀਗੀ ਕਿ ਦੇਸ਼ ਦਾ ਪ੍ਰਧਾਨ ਮੰਤਰੀ ਆਇਆ, ਦੇਸ਼ ਦਾ ਪ੍ਰਧਾਨ ਮੰਤਰੀ ਲੋਕਾਂ ਨਾਲ ਗੱਲ ਕਰਦਾ, ਇੱਕ ਵੱਡੀ ਗੱਲ ਸੀ, ਲੇਕਿਨ ਨਹੀਂ ਕੀਤੀ। ਸਰਕਾਰਾਂ ਦੇ, ਪ੍ਰਸ਼ਾਸਨ ਦੇ, ਪੁਲਿਸ ਦੇ ਛਾਂ ਦੇ ਥੱਲੇ ਇਹ ਆਪਦੀ ਰੈਲੀ ਕੀਤੀ, ਕਿਸਾਨਾਂ ਦੀ ਗੱਲ ਤੱਕ ਨਹੀਂ ਸੁਣੀ ਗਈ। ਈਵਨ ਕਿ ਕਈ ਥਾਵਾਂ ਦੇ ਉੱਤੇ ਕਿਸਾਨਾਂ ਨਾਲ ਹੱਥੋਂ ਪਾਈ ਦਾ ਮਾਹੌਲ ਬਣਾਇਆ। ਇੱਕ ਬੀਜੇਪੀ ਦਾ ਉਮੀਦਵਾਰ ਹੰਸਰਾਜ ਹੰਸ ਮੋਗੇ ਦੇ ਵਿੱਚ ਬੋਲਦਾ ਤੇ ਕਹਿੰਦਾ ਹੈ, ਕੀ ਕਹਿੰਦਾ ਹੈ? ਕਹਿੰਦਾ ਉੱਥੇ ਬਰਛੇ ਤੇ ਕਿਰਪਾਨਾਂ ਲੈ ਕੇ ਆ ਗਏ, ਮੈਨੂੰ ਵੱਢ ਦੇਣਾ ਸੀ, ਮੈਨੂੰ ਮਾਰ ਦੇਣਾ ਸੀ, ਮੇਰੀ ਗੱਡੀ ਤੋੜਤੀ। ਪਹਿਲਾਂ ਤਾਂ ਮੈਂ ਸਪਸ਼ਟ ਕਰ ਦਿਆਂ ਕਿ ਇੱਕ ਵੀ ਬੰਦਾ ਹੰਸਰਾਜ ਦੀ ਗੱਡੀ ਦੇ ਨੇੜੇ ਨਹੀਂ ਆਇਆ। ਦੂਜੀ ਗੱਲ, ਹਾਂ, ਸਵਾਲ ਇੱਥੇ ਆ, ਕਿਉਂ ਲੈ ਕੇ ਆਂਦਾ ਉਹਨੂੰ ਉੱਥੇ? ਇਹਦਾ ਮਤਲਬ ਹੰਸਰਾਜ ਹੰਸ ਨੇ ਉੱਥੇ ਬੋਲਦਿਆਂ ਇਹ ਗੱਲ ਕਹੀ ਹੈ ਕਿ ਮੈਂ ਮਰਨ ਤੋਂ ਨਹੀਂ ਡਰਦਾ, ਮੈਂ ਪ੍ਰਪੇਅਰ ਹੋ ਕੇ ਗਿਆ ਸੀ। ਪ੍ਰਪੇਅਰ ਸ਼ਬਦ ਵਰਤਿਆ ਹੈ। ਸਮਝੋ ਜੇ ਪ੍ਰਪੇਅਰ ਸ਼ਬਦ ਕਿਉਂ ਵਰਤਿਆ। ਹੁਣ ਇਹਦੇ ਮਗਰ ਇੱਕ ਸਟ੍ਰੈਟਜੀ ਹੈ, ਇੱਕ ਰਣਨੀਤੀ ਆ। ਉਹ ਕੀ ਆ ਕਿ ਪਿਛਲੇ ਦਿਨਾਂ ਦੇ ਵਿੱਚ ਆਰਐਸਐਸ ਦੇ ਜਨਰਲ ਸੈਕਟਰੀ ਦਾ ਬਿਆਨ ਆਉਂਦਾ ਹੈ ਕਿ ਆਹ ਜਿਹੜੇ ਕਿਸਾਨ ਅੰਦੋਲਨਕਾਰੀ ਬੈਠੇ ਨੇ, ਆਹ ਜਿਹੜੇ ਲੋਕ ਅੰਦੋਲਨ ਕਰਦੇ ਨੇ, ਇਹ ਅਲਗਾਓਵਾਦੀ ਨੇ, ਇਹ ਖਾਲਿਸਤਾਨੀ ਨੇ ਔਰ ਚੋਣਾਂ ਦੇ ਸਮੇਂ ਦੇ ਉੱਤੇ ਦੇਸ਼ ਦੇ ਅੰਦਰ ਅਰਾਜਕਤਾ ਫੈਲਾਉਣਗੇ। ਇਹ ਗੱਲ ਕਹੀ ਹੈ। ਉਸ ਗੱਲ ਨੂੰ ਪਕਿਆਉਣ ਦੇ ਲਈ, ਉਹਨੂੰ ਸੱਚ ਸਾਬਤ ਕਰਨ ਦੇ ਲਈ ਜੋ ਹੰਸਰਾਜ ਹੰਸ ਨੇ ਕਿਹਾ ਕਿ ਮੈਂ ਪ੍ਰਪੇਅਰ ਹੋ ਕੇ ਚੱਲਿਆ ਸੀਗਾ ਕਿ ਮੈਨੂੰ ਮਰਨ ਦੀ ਕੋਈ ਪਰਵਾਹ ਨਹੀਂ, ਇਹਦਾ ਮਤਲਬ ਕੀ ਨਿਕਲਦਾ ਹੈ? ਇਹਦਾ ਮਤਲਬ ਇਹ ਨਿਕਲਦਾ ਹੈ ਕਿ ਉੱਥੇ ਜਾਣਬੁੱਝ ਕੇ ਆਇਆ। ਹੋ ਸਕਦਾ ਪ੍ਰਸ਼ਾਸਨ ਨੇ ਰੋਕਿਆ ਵੀ ਹੋਵੇ, ਲੇਕਿਨ ਧੱਕੇ ਨਾਲ ਆਇਆ ਹੋਵੇ, ਲੇਕਿਨ ਉੱਥੇ ਆਇਆ, ਪ੍ਰਸ਼ਾਸਨ ਲੈ ਕੇ ਆਇਆ। ਮੈਂ ਤਾਂ ਇਹ ਕਹੂੰਗਾ ਨਲਾਇਕੀ ਪ੍ਰਸ਼ਾਸਨ ਦੀ ਹੈ। ਜਦੋਂ ਪਤਾ ਹੈ ਕਿ ਸੜਕ ਅੱਗੋਂ ਰੋਕੀ ਹੋਈ, ਉੱਥੇ ਆਉਣ ਦਾ ਕੋਈ ਮਤਲਬ ਨਹੀਂ ਬਣਦਾ ਸੀ, ਕੋਈ ਤੁਕ ਨਹੀਂ ਬਣਦੀ ਸੀ, ਔਰ ਉਹ ਉੱਥੇ ਆਏ। ਉੱਥੇ ਆ ਕੇ ਲੋਕਾਂ ਨੂੰ ਜਿਸ ਤਰ੍ਹਾਂ ਦੀ ਪ੍ਰੋਵੋਕੇਸ਼ਨ ਇਸ ਆਦਮੀ ਦੇ ਪਿਛਲੇ ਬਿਆਨਾਂ 'ਚੋਂ ਹੋਈ ਹੋਈ ਹੈ ਕਿ ਲੋਕਾਂ ਨੂੰ ਗੁੱਸਾ ਚੜਾਇਆ ਹੋਇਆ, ਲੋਕਾਂ ਨੂੰ ਇਹ ਕਿਹਾ ਇਹਨਾਂ ਨੇ, ਇੱਕ ਇਕੱਠ ਦੇ ਵਿੱਚ ਬੋਲੇ ਨੇ, ਕੀ ਕਹਿੰਦੇ ਆ ਕਿ 2 ਤਰੀਕ ਨੂੰ, 1 ਤਰੀਕ ਨੂੰ ਵੋਟਾਂ ਪੈ ਲੈਣ ਦਿਓ, 2 ਤਰੀਕ ਨੂੰ ਨਿਬੜਾਂਗੇ ਇਹਨਾਂ ਨਾਲ, ਛਿੱਤਰ ਮਾਰਾਂਗੇ ਇਹਨਾਂ ਦੇ, ਫਿਰ ਵੇਖਾਂਗੇ ਕਿਹੜਾ ਖੱਬੀ ਖਾਂ ਨਾਧੂ ਖਾਂ ਸਾਡੇ ਸਾਹਮਣੇ ਰੜਕਦਾ ਹੈ। ਇਹ ਕਿਹਾ ਹੈ। ਇਹਦਾ ਮਤਲਬ ਤੁਸੀਂ ਲੋਕਾਂ ਨੂੰ ਪ੍ਰਵੋਕ ਕਰ ਰਹੇ ਹੋ। ਬਿਲਕੁਲ ਉਸੇ ਹੀ ਬਿਆਨ ਦੀ ਰੌਸ਼ਨੀ 'ਚ ਚੱਲ ਕੇ ਇੱਕ ਪਾਸੇ ਪ੍ਰਵੋਕ ਕਰ ਰਹੇ ਹੋ ਤੇ ਉਹ ਪ੍ਰਵੋਕ ਕਰਕੇ ਲੋਕਾਂ ਨੂੰ ਗੁੱਸਾ ਚੜਾ ਕੇ ਫਿਰ ਤੁਸੀਂ ਲੋਕਾਂ ਦੇ ਭੀੜ ਦੇ ਵਿੱਚ ਵੱਜਦੇ ਹੋ। ਇਹਦਾ ਮਤਲਬ ਕੀ ਨਿਕਲਦਾ ਹੈ ਕਿ ਪੰਜਾਬ ਦੇ ਹਾਲਾਤ ਜਿਹੜੇ ਬਿਲਕੁਲ ਪੀਸਫੁਲੀ ਨੇ, ਪੰਜਾਬ ਦਾ ਹਿੰਦੂ, ਪੰਜਾਬ ਦਾ ਸਿੱਖ, ਪੰਜਾਬ ਦਾ ਈਸਾਈ ਇਕਜੁੱਟ ਨੇ, ਪੰਜਾਬ ਦਾ ਐਸਸੀ ਪਰਿਵਾਰ, ਪੰਜਾਬ ਦੇ ਕਿਸਾਨ, ਪੰਜਾਬ ਦੇ ਦੁਕਾਨਦਾਰ ਸਭ ਇੱਕ ਨੇ, ਕੋਈ ਫਰਕ ਨਹੀਂ। ਇੱਥੇ ਬਿਲਕੁਲ ਇਹਨੇ ਉਹੀ ਰਣਨੀਤੀ, ਉਹੀ ਰਾਜਨੀਤੀ ਕਰਨ ਦੀ ਕੋਸ਼ਿਸ਼ ਕੀਤੀ ਜਿਹੜੀ ਬੀਜੇਪੀ ਤੇ ਆਰਐਸਐਸ ਕਰਦੀ ਆਈ ਹੈ। ਜਿੱਥੇ ਜਿਹੜੀ ਇਹਨਾਂ ਨੂੰ ਰਣਨੀਤੀ ਠੀਕ ਆਉਂਦੀ, ਉਹ ਵਰਤਦੇ ਨੇ। ਕਦੇ ਕਿਤੇ ਕਿਹਾ ਹਿੰਦੂ ਮੁਸਲਮ ਦਾ ਮਾਮਲਾ ਹੈ, ਕਿਤੇ ਕਿਹਾ ਕਿ ਜੇਕਰ ਇੰਡੀਆ ਅਲਾਇੰਸ ਆਉਂਦੀ ਹੈ ਤਾਂ ਤੁਹਾਡੇ ਮੰਗਲ ਸੂਤਰ ਤੱਕ ਉਤਾਰ ਲੈਣਗੇ। ਇਹਦਾ ਮਤਲਬ ਕੀ ਨਿਕਲਦਾ? ਕਿ ਇਹ ਪ੍ਰਧਾਨ ਮੰਤਰੀ ਦਾ ਬਿਆਨ ਹੋਣਾ ਚਾਹੀਦਾ ਹੈ? ਨਹੀਂ। ਇਹ ਕਿਉਂ ਆ ਰਹੇ ਨੇ ਇਹੋ ਜਿਹੇ ਬਿਆਨ? ਇਹਦਾ ਮਤਲਬ ਜਿਹੜੀ ਧਰੁਵੀਕਰਨ ਦੀ ਰਾਜਨੀਤੀ ਹੈ, ਉਹ ਇਹਨਾਂ ਦੇ ਕੋਲੇ ਹੈ। ਔਰ ਉਹ ਧਰੁਵੀਕਰਨ ਦੀ ਰਾਜਨੀਤੀ ਕਰਨ ਦੀ ਕੋਸ਼ਿਸ਼ ਇੱਥੇ ਇਹਨਾਂ ਨੇ ਵੀ ਕੀਤੀ। ਕੀ ਕਿਹਾ? ਕਹਿੰਦਾ ਮੈਨੂੰ ਇਸ ਕਰਕੇ ਮੈਨੂੰ ਵਿਚਾਰੇ ਗਰੀਬੜੇ ਨੂੰ ਤੰਗ ਕਰਦੇ ਆ ਕਿ ਮੈਂ ਐਸਸੀ ਕਮਿਊਨਿਟੀ ਚੋਂ ਹਾਂ, ਮੈਂ ਇੱਕ ਖੇਤ ਮਜ਼ਦੂਰ ਦਾ ਬੱਚਾ, ਮੈਂ ਗਰੀਬ ਹਾਂ, ਇਹ ਕਿਹਾ। ਹੁਣ ਮੈਂ ਇਹਨੂੰ ਪੁੱਛਣਾ ਚਾਹੁੰਦਾ ਹੈ, ਉਹ ਭਲਿਆ ਲੋਕਾ, ਤੂੰ ਇਸ ਤਰੀਕੇ ਨਾਲ ਧਰੁਵੀਕਰਨ ਕਰ ਲੇਗਾ? ਲੋਕ ਐਡੇ ਮੂਰਖ ਨਹੀਂ ਜਿਨ੍ਹਾਂ ਨੂੰ, ਜਿਹੜੇ ਐਸਸੀ ਤਬਕੇ ਨੂੰ ਤੂੰ ਪ੍ਰਭਾਵਿਤ ਕਰਨਾ ਚਾਹੁੰਦਾ ਅਜਿਹੀਆਂ ਗੱਲਾਂ ਕਰਕੇ, ਉਹ ਇਹ ਜਾਣਦੇ, ਉਹਨਾਂ ਨੂੰ ਪਤਾ ਇਸ ਗੱਲ ਦਾ ਕਿ ਭਾਈ ਜਿਹੜੇ ਬਾਕੀ ਤਿੰਨ ਉਮੀਦਵਾਰ ਨੇ ਫਰੀਦਕੋਟ ਦੇ ਵਿੱਚ ਖੜੇ, ਚਾਰ ਉਮੀਦਵਾਰ, ਉਹ ਵੀ ਸਾਰੇ ਐਸਸੀ ਕਮਿਊਨਿਟੀ ਚੋਂ ਹੈ, ਉਹ ਵੀ ਸਾਰੇ ਐਸਸੀ ਕਮਿਊਨਿਟੀ ਚੋਂ ਹੈ। ਭਾਈ ਉਹਨਾਂ ਦਾ ਵਿਰੋਧ ਨਹੀਂ ਕਰਦੇ ਲੋਕ, ਤੁਹਾਡਾ ਕਿਉਂ ਕਰਦੇ ਆ? ਤੁਹਾਡਾ ਵਿਰੋਧ ਇਸ ਕਰਕੇ ਕਰਦੇ ਆ ਕਿ ਤੁਸੀਂ ਸਾਡਾ ਸ਼ੁਭਕਰਨ ਮਾਰਿਆ। ਤੁਹਾਡਾ ਵਿਰੋਧ ਇਸ ਕਰਕੇ ਕਰਦੇ ਆ, ਤੁਹਾਡੇ ਤੋਂ ਵਿਰੋਧ ਵੀ ਨਹੀਂ ਕਰਦੇ, ਤੁਹਾਡੇ ਤੋਂ ਤਾਂ ਪੁੱਛਦੇ ਸਵਾਲ ਹੈ, ਤੁਸੀਂ ਸਵਾਲਾਂ ਦੇ ਜਵਾਬ ਦੇਣ ਤੋਂ ਭੱਜਦੇ ਹੋ ਤੇ ਉਹਦੇ ਚੋਂ ਇਹ ਸਾਰਾ ਕੁਝ ਘਟਨਾਵਾਂ ਹੁੰਦੀਆਂ ਨੇ। ਸੋ ਇਸ ਕਰਕੇ ਇਹਨੇ ਹੰਸਰਾਜ ਹੰਸ ਨੇ, ਜਿਹਨੂੰ ਇਹ ਕਿਹਾ ਜਾਂਦਾ ਕਿ ਬਹੁਤ ਦੇਵਤਾ, ਬਹੁਤ ਗਰੀਬੜਾ, ਇੱਕ ਫਕੀਰ, ਉਹ ਮੈਂ ਕਹੂੰਗਾ ਕਿ ਉਨਾ ਹੀ ਸ਼ਾਤਰ ਤੇ ਚਾਤਰ ਹੈ। ਧਰੁਵੀਕਰਨ ਕਰਨ ਦੀ ਕੋਸ਼ਿਸ਼ ਇਹਨੇ ਵੀ ਕੀਤੀ ਹੈ, ਲੇਕਿਨ ਇਹ ਤਾਂ ਐਸਸੀ ਕਮਿਊਨਿਟੀ ਸਮਝਦਾਰ ਹੈ, ਜਾਣਦੀ ਐਸਸੀ ਕਮਿਊਨਿਟੀ ਕਿ ਸਾਡੇ ਲੋਕਾਂ ਦਾ ਆਪਸੀ ਕਿਹੋ ਜਿਹਾ ਪਤਾ।
Subscribe to One India channel and never miss an update.